डकैती हुई, करोड़ों रुपए का सोना और ढाई लाख कैश ले गए यहाँ से, तो कैसे देखते इस वारदात को? और अ, ऐसी वारदात पहले लद्देवाली में भी घटी थी, जहां मेडिकल दुकान में तीन लुटेरे घुसते हैं और वहां से भी वारदात को अंजाम देकर रफू चक्कर हुए।
ਮੈਂ ਸਰਕਾਰ ਦੀ ਗੱਲ ਕਰਨਾ ਚਾਹੁੰਦਾ ਕਿ ਇਹ ਏਰੀਆ ਜਿਹੜਾ, ਇਹ ਇੰਨਾ ਏਰੀਆ ਕਿ ਇੱਥੇ ਆਵਾਜਾਈ ਇੰਨੀ ਹੈ ਕਿ ਲੰਘਣਾ ਵੀ ਮੁਸ਼ਕਲ ਹੋ ਜਾਂਦਾ ਹੈ। ਅਜਿਹੇ ਏਰੀਏ ਦੇ ਵਿੱਚ ਜਿਹੜੇ ਨੂੰ ਬਹੁਤ ਸੇਫ ਮੰਨਿਆ ਜਾਂਦਾ ਸੀ, ਉਸ ਏਰੀਏ ਦੇ ਵਿੱਚ,
चाहे नीचे कर थोड़ी आइडिया मैं नीचे कर रहा हूँ।
ਵੀਰੇ ਐ ਨਾ ਕਰੋ ਯਾਰ, ਜੇ ਤੁਸੀਂ ਰੌਲਾ ਪਾਈ ਜਾਓਗੇ ਫਿਰ ਨਹੀਂ ਬੋਲਦੇ ਆਪਾਂ।
ਨਹੀਂ ਨਹੀਂ ਕਰੋ ਤੁਸੀਂ ਕਰੋ।
ਜੀ ਜੀ। ਸਰਕਾਰ ਵਾਸਤੇ ਬੜੀ ਸ਼ਰਮਨਾਕ ਗੱਲ ਹੈ ਕਿ ਭਰੇ ਬਾਜ਼ਾਰ ਦੇ ਵਿੱਚ ਸ਼ਰੇਆਮ ਦਿਨ ਦਿਹਾੜੇ ਡੇ ਲਾਈਟ ਦੇ ਵਿੱਚ ਡਕੈਤੀ ਹੋਈ ਹੈ ਜਲੰਧਰ ਦੇ ਵਿੱਚ ਭਾਰਗੋ ਕੈਂਪ ਦੇ ਵਿੱਚ, ਜਿੱਥੇ ਕਿ ਲੰਘਣਾ ਵੀ ਔਖਾ ਹੈ। ਸੋ ਇਹ ਘਿਨਾਉਣੀ ਹਰਕਤ ਹੈ ਜਿਹੜੀ ਸਰਕਾਰ ਇਹਨਾਂ ਹਰਕਤਾਂ ਨੂੰ ਰੋਕ ਨਹੀਂ ਪਾ ਰਹੀ। ਇੱਥੇ ਡਕੈਤੀ ਹੋ ਗਈ, ਮਾਨਸਾ ਦੇ ਵਿੱਚ ਗੋਲੀਆਂ ਚੱਲ ਗਈਆਂ ਵਪਾਰੀ ਤੇ, ਤੇ ਜਗਰਾਉਂ ਦੇ ਵਿੱਚ ਬੰਦਾ ਮਾਰ ਦਿੱਤਾ ਹੈ। ਸੋ ਮੈਨੂੰ ਬੜੀ ਦੁੱਖ ਹੈ ਇਸ ਚੀਜ਼ ਦਾ ਕਿ ਸਰਕਾਰ ਜਿਹੜੀ ਆਪਣੇ ਆਪ ਨੂੰ ਕ੍ਰਾਂਤੀਕਾਰੀ ਦੱਸਦੀ ਸੀ, ਉਹਨਾਂ ਤੋਂ ਇਹ ਰ- ਵਾਰਦਾਤਾਂ ਠੱਲ ਨਹੀਂ ਪਾ ਰਹੀਆਂ। ਗੈਂਗਸਟਰ ਇੰਨੇ ਹੋ ਗਏ ਹੈ, ਗੋਲੀਆਂ ਚੱਲਣ ਦੀ ਗੱਲ ਐਡੀ ਹੋ ਗਈ ਹੈ ਕਿ ਹਰ ਬੰਦਾ ਸਹਿਮ ਵਿੱਚ ਹੈ। ਜਲੰਧਰ ਦੇ ਲੋਕ ਬਿਲਕੁਲ ਵਪਾਰੀ ਸਹਿਮ ਵਿੱਚ ਗਏ ਹੈ ਤੇ ਸੋਚ ਰਹੇ ਹੈ ਕਿ ਅਸੀਂ ਕਰੀਏ ਕਿਆ ਔਰ ਰਹੀਏ ਕਿ ਨਾ ਰਹੀਏ। ਮੈਂ ਪਹਿਲਾਂ ਕਿਹਾ ਸੀ ਕਿ ਸਟੇਟ ਚਲਾਉਣ ਦੇ ਵਿੱਚ ਔਰ ਸਟੇਜ ਚਲਾਉਣ ਦੇ ਵਿੱਚ ਫਰਕ ਹੁੰਦਾ ਹੈ। ਸਾਡਾ ਮੁੱਖ ਮੰਤਰੀ ਸਟੇਜ ਹੀ ਚਲਾਈ ਜਾਂਦਾ ਹੈ, ਉਹ ਤੋਂ ਸਟੇਟ ਨਹੀਂ ਸੰਭਲ ਰਹੀ, ਉਹਨਾਂ ਤੋਂ ਕੰਮ ਨਹੀਂ ਹੋ ਰਿਹਾ। ਇਹ ਬਦਲਾਵ ਦੀ ਸਰਕਾਰ ਲੈ ਕੇ ਆਏ ਸੀ ਲੋਕ, ਲੇਕਿਨ ਅੱਜ ਪਛਤਾ ਰਹੇ ਹੈ ਕਿ ਅਸੀਂ ਲੁੱਟੇ ਜਾ ਰਹੇ ਹੈ, ਅਸੀਂ ਕੁੱਟੇ ਜਾ ਰਹੇ ਹਾਂ, ਅਸੀਂ ਮਾਰੇ ਜਾ ਰਹੇ ਹਾਂ।
Sir
Channi ਸਾਹਿਬ, ਕਦੀ ਗੋਲੀਆਂ ਚੱਲ ਰਹੀਆਂ, ਕਿਤੇ ਲੁੱਟਾਂ ਖੋਹਾਂ ਹੋ ਰਹੀਆਂ, ਕਿਸ ਤਰ੍ਹਾਂ ਦੇਖਦੇ ਹੋ ਹਾਲਾਤਾਂ ਨੂੰ?
ਹਾਲਾਤ ਪੰਜਾਬ ਦੇ ਬਦ ਤੋਂ ਬਦਤਰ ਹੋ ਰਹੇ ਹੈ। ਗੱਲ ਸਰਕਾਰ ਦੇ ਹੱਥ ਚੋਂ ਨਿਕਲ ਚੁੱਕੀ ਹੈ। ਗੈਂਗਸਟਰਵਾਦ ਭਾਰੂ ਹੋ ਗਿਆ ਹੈ, ਬੁਰਛਾਗਰਦੀ ਭਾਰੀ ਹੋ ਗਈ ਹੈ। ਪੁਲਿਸ ਉਹੀ ਪੁਲਿਸ ਜਿਹੜੀ ਨੇ ਕਈ ਵਾਰ ਪੰਜਾਬ ਨੂੰ ਸ਼ਾਂਤੀ ਦੇ ਵਿੱਚ ਲਿਆਂਦਾ ਹੈ, ਅੱਜ ਲੀਡਰਾਂ ਦੇ ਹੱਥੋਂ ਮਜਬੂਰ ਹੋ ਕੇ ਕੁਝ ਕਰ ਨਹੀਂ ਪਾ ਰਹੀ। ਲੀਡਰਾਂ ਦੀ ਚੱਲਦੀ ਹੈ, ਉਹ ਵੀ ਬਾਹਰ ਤੋਂ ਆਏ ਹੋਏ, ਬਾਹਰ ਤੋਂ ਆ ਕੇ ਬੰਦੇ ਪੰਜਾਬ ਦੇ ਵਿੱਚ ਰਾਜ ਕਰ ਰਹੇ ਹੈ। ਸਾਡੇ ਵਾਲਾ ਜਿਹੜਾ ਧੂਤੂ ਹੈ, ਉਹ ਗੋਡੇ ਟੇਕ ਕੇ ਬੈਠਾ ਹੋਇਆ ਤੇ ਕੋਈ ਪੰਜਾਬ ਦੇ ਵਿੱਚ ਲਾ ਐਂਡ ਆਰਡਰ ਦੀ ਗੱਲ ਨਹੀਂ ਹੈ।
पंजाब यूनिवर्सिटी पंजाब यूनिवर्सिटी को लेकर जो केंद्र सरकार की तरफ से आदेश जारी हुआ है, सेनेट का खत्म किया गया, उसको कैसे देखते
ਸਰ ਅੱਜ ਸਰ ਸਰ ਅੱਜ
ਮੈਂ ਬੀਜੇਪੀ ਦੀ ਕੇਂਦਰ ਸਰਕਾਰ ਦੀ ਨਿੰਦਾ ਕਰਨਾ ਚਾਹੁੰਦਾ ਹਾਂ ਕਿ ਪੰਜਾਬ ਯੂਨੀਵਰਸਿਟੀ ਐਸਾ ਅਦਾਰਾ ਹੈ ਜਿਹੜਾ ਲਾਹੌਰ ਤੋਂ ਸ਼ੁਰੂ ਹੋ ਕੇ ਚੰਡੀਗੜ੍ਹ ਤੱਕ ਕਰੋੜਾਂ ਨੌਜਵਾਨਾਂ ਨੂੰ ਆਪਣੇ ਪੈਰਾਂ ਤੇ ਖੜਾ ਕਰ ਚੁੱਕਿਆ ਤੇ ਬਹੁਤ ਹੀ ਵਧੀਆ ਸਾਡੀ ਯੂਨੀਵਰਸਿਟੀ ਹੈ ਪੰਜਾਬ ਦੀ, ਹਰਿਆਣੇ ਦੀ, ਹਿਮਾਚਲ ਦੇ ਵਿੱਚ ਵੀ। ਇਹ ਹਰਿਆਣਾ ਤੇ ਹਿਮਾਚਲ ਦੇ ਬੱਚੇ ਵੀ ਇੱਥੇ ਪੜ੍ਹਦੇ ਆ, ਚੰਡੀਗੜ੍ਹ ਦੇ ਹੀ ਪੜ੍ਹਦੇ, ਬਾਹਰੋਂ ਆ ਕੇ ਪੜ੍ਹਦੇ ਆ। ਮੈਂ ਵੀ ਪ੍ਰੈਪ ਤੋਂ ਲੈ ਕੇ ਪੀ ਐਚ ਡੀ ਤੱਕ ਦੀ ਪੜ੍ਹਾਈ ਚੰਡੀਗੜ੍ਹ ਯੂਨੀਵਰਸਿਟੀ ਤੋਂ ਕੀਤੀ ਹੈ। ਅੱਜ ਚੰਡੀਗੜ੍ਹ ਦੀ ਯੂਨੀਵਰਸਿਟੀ ਦੇ ਉੱਤੇ ਡਾਕਾ ਪਾਇਆ ਜਾ ਰਿਹਾ ਹੈ। ਉਹਦੇ ਜਿਹੜੇ ਸੈਨੇਟ ਮੈਂਬਰ ਹੈ, ਉਹ ਇਹਨਾਂ ਨੇ ਘਟਾ ਕੇ ਸੌ ਤੋਂ ਵੱਧ ਸੀਗੇ, ਇਕੱਤੀ ਕਰਤੇ ਹੈ। ਉਹਦੇ ਵਿੱਚ ਨੋਮੀਨੇਸ਼ਨਾਂ ਭਾਰੂ ਕਰ ਦਿੱਤੀਆਂ। ਜਿਹੜੀ ਸਿੰਡੀਕੇਟ ਹੈ, ਉਹ ਸਾਰੀ ਨੋਮੀਨੇਟ ਕਰਨੀ ਹੈ ਹੁਣ। ਮਤਲਬ ਇਹ ਹੈ ਕਿ ਕੇਂਦਰ ਸਰਕਾਰ ਦਾ ਟੋਟਲ ਰਾਜ ਹੋ ਗਿਆ ਉੱਥੇ, ਲੋਕਤੰਤਰਿਕ ਪ੍ਰਣਾਲੀ ਬਿਲਕੁਲ ਖਤਮ ਕਰਤੀ ਹੈ। ਪਹਿਲਾਂ ਜਿਹੜੇ ਗ੍ਰੈਜੂਏਟ ਹੈ, ਉਹ ਆਪਣੇ ਸੈਨੇਟ ਮੈਂਬਰ ਚੁਣਦੇ ਸੀ, ਉਹ ਕੰਮ ਬੰਦ ਹੀ ਕਰ ਦਿੱਤਾ ਹੈ। ਤੇ ਨਾਲ ਨਾਲ ਜਿਹੜੀ ਸਿੰਡੀਕੇਟ ਹੈ, ਉਹ ਸੈਨੇਟ ਮੈਂਬਰ ਚੁਣਦੇ ਸੀ, ਹੁਣ ਉਹ ਨੋਮੀਨੇਟ ਹੋਏਗੀ। ਸਾਰੇ ਅਧਿਕਾਰ ਵਾਈਸ ਚਾਂਸਲਰ ਜਾਂ।